ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੂਰੂ ਨਾਨਕ ਦੇਵ ਜੀ ਦੀ ਤਿੱਬਤ ਅਤੇ ਲੇਦਾਖ ਦੀ ਫੇਰੀ। ਕੈਲਾਸ਼ ਪਰਬਤ ਤੋਂ ਚੱਲ ਕੇ ਗੁਰੂ ਸਾਹਿਬ ਜੀ ਤਿੱਬਤ ਦੇ ਵਿੱਚ ਲਾਸਾ ਤੱਕ ਗਏ। ਤਿੱਬਤ ਵਿੱਚ ਆਪ ਜੀ ਦੇ ਪ੍ਰਚਾਰ ਸਦਕਾ ਬਹੁਤ ਤਿੱਬਤੀ ਲੋਕ ਉਹਨਾਂ ਦੇ ਸ਼ਰਧਾਲੂ ਬਣੇ। ਉਹਨਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪਦਮ ਸੰਭਵੇ ਦੇ ਰੂਪ ਦੇ ਵਿੱਚ ਪੂਜਿਆ, ਜਿਸ ਪਦਮ ਸੰਭਵੇ ਦੇ ਪ੍ਰਚਾਰ ਸਦਕਾ ਤਿੱਬਤ ਦੇ ਵਿੱਚ ਬੁੱਧ ਧਰਮ ਦਾ ਫੈਲਾਅ ਹੋਇਆ ਸੀ। ਸ੍ਰੀ guru nanak dev ji ਦੇ ਸ਼ਰਧਾਲੂਆਂ ਦੇ ਉੱਥੋਂ ਦੋ ਫਿਰਕੇ ਬਣੇ ਹੋਏ ਹਨ। ਇੱਕ ਫਿਰਕਾ ਅਜਿਹਾ ਹੈ ਜੋ ਸਿਰ ਉੱਤੇ ਜੜਾਵਾਂ ਰੱਖਦੇ ਹਨ, ਜਦੋਂ ਉਹ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਹਨ ਤਾਂ ਡੰਡਵਤ ਹੋ ਕੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਦੇ ਹਨ। ਤਿੱਬਤ ਤੋਂ ਆਪ ਜੀ ਕਿੰਨੌਰ ਆਏ, ਜਿੱਥੇ ਉਹਨਾਂ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਸਾਹਿਬ ਜੀ ਸਪਤੀ ਅਤੇ ਲਾਹੌਲ ਦੇ ਪਹਾੜੀ ਰਸਤੇ ਹੁੰਦੇ ਹੋਏ ਲੇਦਾਖ ਪਹੁੰਚੇ, ਜਿੱਥੇ ਆਪ ਜੀ ਨੇ ਲੇਦਾਖ ਸ਼ਹਿਰ ਦੇ ਬਚਾਅ ਲਈ ਇੱਕ ਤਪਸਵੀ ਦੁਆਰਾ ਸ਼ਹਿਰ ਨੂੰ ਤਬਾਹ ਕਰਨ ਲਈ ਪਹਾੜ ਦੇ ਉੱਪਰੋਂ ਡੇਗੇ ਗਏ ਬਹੁਤ ਵੱਡੇ ਪੱਥਰ ਨੂੰ ਆਪਣੀ ਪਿੱਠ ਦੇ ਕੇ ਰੋਕ ਲਿਆ, ਜਿਸ ਨਾਲ ਉਹਨਾਂ ਦੀ ਪਿੱਠ ਉਸ ਪੱਥਰ ਉੱਪਰ ਛਪ ਗਈ। ਮੌਜੂਦਾ ਸਮੇਂ ਭਾਰਤੀ ਫੌਜ ਨੇ ਉੱਥੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਜਿੱਥੇ ਉਹ ਪੱਥਰ ਅਜੇ ਵੀ ਮੌਜੂਦ ਹੈ, ਜਿਸ ਵਿੱਚ guru nanak dev ji ਦੀ ਪਿੱਠ ਛਪੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ guru nanak dev ji ਦੀ ਤਿੱਬਤ ਅਤੇ ਲੇਦਾਖ ਦੀ ਫੇਰੀ। ਕੈਲਾਸ਼ ਪਰਬਤ ਤੋਂ ਚੱਲ ਕੇ ਗੁਰੂ ਸਾਹਿਬ ਜੀ ਤਿੱਬਤ ਦੇ ਵਿੱਚ ਲਾਸਾ ਤੱਕ ਗਏ। ਤਿੱਬਤ ਵਿੱਚ ਆਪ ਜੀ ਦੇ ਪ੍ਰਚਾਰ ਸਦਕਾ ਬਹੁਤ ਤਿੱਬਤੀ ਲੋਕ ਉਹਨਾਂ ਦੇ ਸ਼ਰਧਾਲੂ ਬਣੇ। ਉਹਨਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪਦਮ ਸੰਭਵੇ ਦੇ ਰੂਪ ਦੇ ਵਿੱਚ ਪੂਜਿਆ, ਜਿਸ ਪਦਮ ਸੰਭਵੇ ਦੇ ਪ੍ਰਚਾਰ ਸਦਕਾ ਤਿੱਬਤ ਦੇ ਵਿੱਚ ਬੁੱਧ ਧਰਮ ਦਾ ਫੈਲਾਅ ਹੋਇਆ ਸੀ। ਸ੍ਰੀ guru nanak dev ji ਦੇ ਸ਼ਰਧਾਲੂਆਂ ਦੇ ਉੱਥੋਂ ਦੋ ਫਿਰਕੇ ਬਣੇ ਹੋਏ ਹਨ। ਇੱਕ ਫਿਰਕਾ ਅਜਿਹਾ ਹੈ ਜੋ ਸਿਰ ਉੱਤੇ ਜੜਾਵਾਂ ਰੱਖਦੇ ਹਨ, ਜਦੋਂ ਉਹ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਹਨ ਤਾਂ ਡੰਡਵਤ ਹੋ ਕੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਦੇ ਹਨ। ਤਿੱਬਤ ਤੋਂ ਆਪ ਜੀ ਕਿੰਨੌਰ ਆਏ, ਜਿੱਥੇ ਉਹਨਾਂ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਸਾਹਿਬ ਜੀ ਸਪਤੀ ਅਤੇ ਲਾਹੌਲ ਦੇ ਪਹਾੜੀ ਰਸਤੇ ਹੁੰਦੇ ਹੋਏ ਲੇਦਾਖ ਪਹੁੰਚੇ, ਜਿੱਥੇ ਆਪ ਜੀ ਨੇ ਲੇਦਾਖ ਸ਼ਹਿਰ ਦੇ ਬਚਾਅ ਲਈ ਇੱਕ ਤਪਸਵੀ ਦੁਆਰਾ ਸ਼ਹਿਰ ਨੂੰ ਤਬਾਹ ਕਰਨ ਲਈ ਪਹਾੜ ਦੇ ਉੱਪਰੋਂ ਡੇਗੇ ਗਏ ਬਹੁਤ ਵੱਡੇ ਪੱਥਰ ਨੂੰ ਆਪਣੀ ਪਿੱਠ ਦੇ ਕੇ ਰੋਕ ਲਿਆ, ਜਿਸ ਨਾਲ ਉਹਨਾਂ ਦੀ ਪਿੱਠ ਉਸ ਪੱਥਰ ਉੱਪਰ ਛਪ ਗਈ। ਮੌਜੂਦਾ ਸਮੇਂ ਭਾਰਤੀ ਫੌਜ ਨੇ ਉੱਥੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਜਿੱਥੇ ਉਹ ਪੱਥਰ ਅਜੇ ਵੀ ਮੌਜੂਦ ਹੈ, ਜਿਸ ਵਿੱਚ guru nanak dev ji ਦੀ ਪਿੱਠ ਛਪੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ guru nanak dev ji ਦੀ ਤਿੱਬਤ ਅਤੇ ਲੇਦਾਖ ਦੀ ਫੇਰੀ। ਕੈਲਾਸ਼ ਪਰਬਤ ਤੋਂ ਚੱਲ ਕੇ ਗੁਰੂ ਸਾਹਿਬ ਜੀ ਤਿੱਬਤ ਦੇ ਵਿੱਚ ਲਾਸਾ ਤੱਕ ਗਏ। ਤਿੱਬਤ ਵਿੱਚ ਆਪ ਜੀ ਦੇ ਪ੍ਰਚਾਰ ਸਦਕਾ ਬਹੁਤ ਤਿੱਬਤੀ ਲੋਕ ਉਹਨਾਂ ਦੇ ਸ਼ਰਧਾਲੂ ਬਣੇ। ਉਹਨਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪਦਮ ਸੰਭਵੇ ਦੇ ਰੂਪ ਦੇ ਵਿੱਚ ਪੂਜਿਆ, ਜਿਸ ਪਦਮ ਸੰਭਵੇ ਦੇ ਪ੍ਰਚਾਰ ਸਦਕਾ ਤਿੱਬਤ ਦੇ ਵਿੱਚ ਬੁੱਧ ਧਰਮ ਦਾ ਫੈਲਾਅ ਹੋਇਆ ਸੀ। ਸ੍ਰੀ guru ਨਾਨਕ ਦੇਵ ਜੀ ਦੇ ਸ਼ਰਧਾਲੂਆਂ ਦੇ ਉੱਥੋਂ ਦੋ ਫਿਰਕੇ ਬਣੇ ਹੋਏ ਹਨ। ਇੱਕ ਫਿਰਕਾ ਅਜਿਹਾ ਹੈ ਜੋ ਸਿਰ ਉੱਤੇ ਜੜਾਵਾਂ ਰੱਖਦੇ ਹਨ, ਜਦੋਂ ਉਹ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਹਨ ਤਾਂ ਡੰਡਵਤ ਹੋ ਕੇ ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਦੇ ਹਨ। ਤਿੱਬਤ ਤੋਂ ਆਪ ਜੀ ਕਿੰਨੌਰ ਆਏ, ਜਿੱਥੇ ਉਹਨਾਂ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਸਾਹਿਬ ਜੀ ਸਪਤੀ ਅਤੇ ਲਾਹੌਲ ਦੇ ਪਹਾੜੀ ਰਸਤੇ ਹੁੰਦੇ ਹੋਏ ਲੇਦਾਖ ਪਹੁੰਚੇ, ਜਿੱਥੇ ਆਪ ਜੀ ਨੇ ਲੇਦਾਖ ਸ਼ਹਿਰ ਦੇ ਬਚਾਅ ਲਈ ਇੱਕ ਤਪਸਵੀ ਦੁਆਰਾ ਸ਼ਹਿਰ ਨੂੰ ਤਬਾਹ ਕਰਨ ਲਈ ਪਹਾੜ ਦੇ ਉੱਪਰੋਂ ਡੇਗੇ ਗਏ ਬਹੁਤ ਵੱਡੇ ਪੱਥਰ ਨੂੰ ਆਪਣੀ ਪਿੱਠ ਦੇ ਕੇ ਰੋਕ ਲਿਆ, ਜਿਸ ਨਾਲ ਉਹਨਾਂ ਦੀ ਪਿੱਠ ਉਸ ਪੱਥਰ ਉੱਪਰ ਛਪ ਗਈ। ਮੌਜੂਦਾ ਸਮੇਂ ਭਾਰਤੀ ਫੌਜ ਨੇ ਉੱਥੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਜਿੱਥੇ ਉਹ ਪੱਥਰ ਅਜੇ ਵੀ ਮੌਜੂਦ ਹੈ, ਜਿਸ ਵਿੱਚ guru ਨਾਨਕ ਦੇਵ ਜੀ ਦੀ ਪਿੱਠ ਛਪੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।